ਹੈਰਾਨ ਕਰ ਦੇਣ ਵਾਲਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਸਾਂਗੜਾ ਤੋਂ ਸਾਹਮਣੇ ਆਇਆ ਹੈ, ਜਿਸ ਵਿੱਚ ਅਵਤਾਰ ਸਿੰਘ ਨਾਂ ਦੇ ਪਿੰਡ ਵਾਸੀ ਨੇ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਉੱਤੇ ਉਸ ਦੀ ਪੁਸ਼ਤੈਨੀ ਜ਼ਮੀਨ ਚੋਂ ਰਾਹ ਕੱਢਣ ਲਈ ਗਲਤ ਨਿਸ਼ਾਨਦਾਹੀ ਕਰਨ ਦੇ ਦੋਸ਼ ਲਾਏ ਨੇ।
ਗੱਲ ਕੋਈ ਨਹੀਂ, ਤੁਹਾਨੂੰ ਦੱਸਣੇ ਵੀ ਆ ਪਿਆ ਇੱਧਰ ਆਉਂਦਾ ਏ। ਇਹਨਾਂ ਧੱਕੇ ਨਾਲ ਪਹਿਲੋਂ ਪ- ਖੁਰਲੀ ਸਾਡੀ ਬਣੀ ਆ, ਇਹਨਾਂ ਧੱਕੇ ਨਾਲ ਪੈਲੀ ਆ ਦੋ ਬਣੀ ਇਹਨਾਂ ਦੀ ਪੈ- ਜਿਹੜਾ ਵੇਚਦੀ ਜਾਂਦਾ ਤੇ ਜਿਹੜਾ ਅਸਲ ਨਿਸ਼ਾਨਦੇਹੀ ਪਹਿਲੋਂ ਹੋਈ ਆ ਉਹ ਤੇ ਇਹਨਾਂ ਪੰਚਾਇਤ ਨੇ ਮੁੜ ਕੇ ਉੱਥੇ ਇਹਨਾਂ ਦਾ ਕਰਕੇ ਕਾਲਾ ਮਾਲਾ ਤੇ ਇਹਨਾਂ ਸਿੱਧਾ ਹੀ ਸਿੱਧੀ ਬੰਨਤੀ ਸਾਡੇ। ਅਸੀਂ ਤਾਂ ਦੋ ਸਾਲ ਡੱਕ ਡੱਕ ਛੱਡੀ ਆ ਤੇ ਹੁਣ ਇਹਨਾਂ ਪਾ ਕੇ ਜ਼ੋਰ ਐਮਐਲ ਨੇ ਪਵਾ ਕੇ ਤੇ ਉਹਨੇ ਧੱਕੇ ਨਾਲ ਸਾਡਾ ਕਰਤਾ ਕੰਮ ਜਿਹੜਾ।
ਕਿਹੜੇ ਐਮਐਲਏ?
ਇਹ ਆਪਣਾ ਇਹ ਰਮਦਾਸ ਡੀ ਸੀ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਵੀ ਸਾਡਾ ਤਾਂ ਇਹਨਾਂ ਦਾ ਪਰਚਾ ਹੋਣਾ ਚਾਹੀਦਾ, ਇਹਨਾਂ ਦਾ ਜੋ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਜਿ- ਜਿੱਥੇ ਪਿਆ ਆਉਂਦਾ ਉੱਥੇ ਬੰਨਣ। ਨਿਸ਼ਾਨਦੇਹੀ ਜਿਹੜੀ ਕਰਾਈ ਉਹ ਇਹਨਾਂ ਕਿਤੇ ਜਾ ਕੇ ਇੱਥੋਂ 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 ਇੱਥੇ ਰੱਖ ਕੇ ਇੱਥੋਂ ਸਿੱਧੀ ਨਿਸ਼ਾਨਦੇਹੀ ਕਰ ਕਿਤੇ ਨਹੀਂ ਇਹਨਾਂ ਗਏ।
ਇਹ ਤੁਹਾਡਾ ਕਬਜ਼ਾ ਕਿ ਤੁਹਾਡੀ ਅ, ਜੱਦੀ ਪੁਸ਼ਤੀ ਜਗ੍ਹਾ?
ਜੱਦੀ ਆ ਜੀ, ਜੱਦੀ ਜ਼ਮੀਨ ਆ, ਜੱਦੀ ਜ਼ਮੀਨ। ਉਹ ਉਹ ਵੀ ਭਰਾ ਦੋਵੇਂ ਉਹ ਜ- ਜ- ਜਿਹੜਾ ਅਗਲੇ ਬੰਨੇ ਆ, ਜੱਦੀ ਆ, ਜੱਦੀ ਸਾਂਝਾ ਖਾਤਾ।
ਮਾਮਲਾ ਹੈ ਜੀ, ਇੱਕ ਸਾਡੇ ਹੱਥ ਆ ਉੱਥੇ ਸਰਕਾਰੀ ਪਾਇਆ ਜਾਂਦਾ ਵਾ, ਜਿਹਦੀ ਸਰਕਾਰੀ ਪਾਏ ਦੀ ਨਿਸ਼ਾਨਦੇਹੀ ਜਿਹੜੀ ਹੋ ਚੁੱਕੀ ਸੀ ਉਹ ਬਿਲਕੁਲ ਸਹੀ ਹੋਈ ਸੀ, ਪਰ ਪੰਚਾਇਤ ਨੇ ਉਹਦੇ ਉਲਟ ਪਾਇਆ ਬੰਨ੍ਹ ਦਿੱਤਾ। ਉਲਟ ਪਾਇਆ ਬੰਨ੍ਹ ਕੇ ਉਹਦੇ ਦੋ ਤਿੰਨ ਸਾਲ ਬਾਅਦ ਫੇਰ ਨਿਸ਼ਾਨਦੇਹੀ ਇੱਕ ਕਰਾ ਕੇ ਤੇ ਉਹਦੇ ਉੱਤੇ ਪਾਏ ਦੇ ਬਣਾਤੀ। ਪਹਿਲੀ ਨਿਸ਼ਾਨਦੇਹੀ ਨੂੰ ਕਹਿ ਤਾ ਵੀ ਅਸੀਂ ਨਹੀਂ ਮਨਜ਼ੂਰ ਕਰਦੇ।
ਜਦੋਂ ਨਿਸ਼ਾਨਦੇਹੀ ਹੋਈ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਅਸੀਂ ਰੋਕਿਆ ਜੀ, ਉਹਨਾਂ ਸਾਡੀ ਕੋਈ ਨਹੀਂ ਮੰਨੀ, ਜ਼ਬਰਦਸਤੀ ਸਾਡੇ ਨਾਲ ਨਾ ਕੀਤੀ ਵੀ ਅਸੀਂ ਕਰਕੇ ਹੀ ਜਾਣੀ ਆ।
ਸੁਣੀ ਉਦੋਂ ਵੀ
ਹੂੰ
ਫਿਰ ਉੱਥੇ ਸਾਡੀ ਜਿਹੜੀ ਆ ਉਹ ਮਾਲਕੀ ਸੀ, ਉਹਦੇ ਵਿੱਚ ਸਾਡੀ ਖੁਰਲੀ ਜਿਹੜੀ ਉਹ ਡੰਗਰਾਂ ਦੀ ਬਣੀ ਹੋਈ ਸੀ। ਅੱਜ ਤੋਂ ਅੱਠ ਸਾਲ ਪਹਿਲਾਂ ਸਾਡੀ ਖੁਰਲੀ ਉਹ ਜਿਹੜੀ ਆ ਬਣੀ ਹੋਈ ਆ, ਪਰ ਅੱਜ ਮਹਿਕਮੇ ਨੇ ਆਣ ਕੇ ਸਾਡੇ ਨਾਲ ਜ਼ਬਰਦਸਤੀ ਕਰਕੇ ਉਹ ਖੁਰਲੀ ਵੀ ਢਾਹ ਦਿੱਤੀ ਆ, ਜਿਹਦੇ ਇਤਰਾਜ਼ ਵਿੱਚ ਅਸੀਂ ਨਿਸ਼ਾਨਦੇਹੀ ਦੇ ਸਿਵਲ ਵਿੱਚ ਕੋਰਟ ਦੇ ਵਿੱਚ ਕੇਸ ਤੇ ਸੈਸ਼ਨ ਕੋਰਟ ਦੇ ਵਿੱਚ ਲਾਇਆ, ਪਰ ਉਹਨਾਂ ਨੇ ਕਿਸੇ ਵੀ ਕੋਰਟ ਨੂੰ ਨਹੀਂ ਮੰਨਿਆ ਹੋਇਆ। ਉਸ ਦੇ ਬਾਵਜੂਦ ਸਰਕਾਰੀ ਪਏ ਨੂੰ ਛੱਡ ਕੇ ਜਿਹੜੀ ਸਾਡੀ ਆਪਣੀ ਮਾਲਕੀ ਆ, ਮੇਰੇ ਨਾਲ ਰਜਿਸਟਰੀ ਆ, ਜਿਹਦਾ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਦੇ ਉੱਤੇ ਸਟੇ ਆਰਡਰ ਰੈਗੂਲਰ ਚੱਲ ਰਿਹਾ ਵਾ, ਪਰ ਉਹਨਾਂ ਸਟੇ ਨੂੰ ਵੀ ਨਾ ਮੰਨਦਿਆਂ ਹੋਇਆ ਕੋਈ ਵੀ ਸਾਡਾ ਡਾਕੂਮੈਂਟਸ ਨਹੀਂ ਵੇਖਿਆ। ਉਹ ਸਾਡੀ ਰੂੜੀ ਵੀ ਚੁੱਕ ਕੇ ਤੇ ਖਿਲਾਰ ਚੁੱਕੇ ਆ ਤੇ ਮੁੜ ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਇੱਥੋਂ ਭਾਜੋ, ਨਹੀਂ ਤੇ ਤੁਹਾਡੇ ਉੱਤੇ ਐਫ ਆਈ ਆਰ ਦਰਜ ਕਰਤੀ ਜਾਊਗੀ। ਸਾਡੇ ਨਾਲ ਜ਼ਬਰਦਸਤੀ ਹੋਈ ਆ, ਖੁਰਲੀ ਵੀ ਢਾਤੀ ਆ, ਰੂੜੀ ਵੀ ਸੁੱਟਤੀ ਆ, ਸਾਰੀ ਖਿਲਾਰ ਖਲੂਰ ਗਏ ਆ। ਦਰਬਾਰਾ ਸਿੰਘ, ਮੇਹਰ ਸਿੰਘ, ਖੁਸ਼ਵੰਤ ਸਿੰਘ ਤੇ ਗ੍ਰਾਮ ਪੰਚਾਇਤ ਤੇ ਐਸ ਐਚ ਓ ਚਾਟੀਵਿੰਡ ਬਲਕਾਰ ਸਿੰਘ ਜੀ ਨੇ ਤੇ ਬੀਡੀਓ ਸੈਕਟਰੀ ਸਾਹਿਬ ਨੇ, ਸਾਰੇ ਮਹਿਕਮੇ ਬਲਾਕ ਨੇ ਸਾਡੇ ਨਾਲ ਧੱਕਾ ਕੀਤਾ ਹੈ ਜੀ।
ਹੂੰ ਜਗ੍ਹਾ ਕਿਹਦੇ ਨਾਮ ਤੇ ਬੋਲਦੀ ਪਈ ਹੈ?
ਜਗ੍ਹਾ ਜੀ ਕੁਛ ਮੇਰੇ ਡੈਡੀ ਜੀ ਸਾਂਝਾ ਖਾਤਾ ਮੁਚਲਕਾ ਖਾਤਾ ਸਰਦਾਰ ਰੇਸ਼ਮ ਸਿੰਘ ਦੀ, ਜਿੱਥੇ ਮੇਰੀ ਖੁਰਲੀ ਆ ਜੀ, ਜਿੱਥੇ ਮੇਰੀ ਰੂੜੀ ਆ, ਉਹ ਮੈਂ ਅਵਤਾਰ ਸਿੰਘ ਆ, ਉਹ ਮੇਰੇ ਨਾਲ ਦੋ ਮਰੇ ਦੀ ਰਜਿਸਟਰੀ ਹੈ।
ਮੇਰਾ ਅੱਧਾ ਕਿੱਲਾ
ਹੂੰ ਤੁਸੀਂ ਆਪਣੇ ਡਾਕੂਮੈਂਟ ਨਹੀਂ ਦਿਖਾਏ ਇਹਨਾਂ ਨੂੰ?
ਸਾਰਾ ਕੁਝ ਹੈਗਾ, ਉਹਨਾਂ ਸੁਣੀ ਨਹੀਂ।
ਅਸੀਂ ਦਿਖਾਇਆ ਜੀ ਉਹਨਾਂ, ਪਰ ਕੁਛ ਨਹੀਂ ਮੰਨਿਆ। ਉਹ ਆਂਦੇ ਜੀ ਅਸੀਂ ਕੁਛ ਨਹੀਂ ਸੁਣਨਾ, ਅਸੀਂ ਸਰਕਾਰੀ ਪਾਇਆ ਬਣਾਉਣਾ ਵਾ। ਉਹਨਾਂ ਨੇ ਸਰਕਾਰੀ ਪਾਏ ਤੋਂ ਵੀ ਬਲਾਦਾ ਵੀ ਸਾਡੀ ਜਿਹੜੀ ਆ ਉਹ ਰਜਿਸਟਰੀ ਵਾਲੇ ਥਾਂ ਦੇ ਵਿੱਚੋਂ ਵੀ ਚੁੱਕ ਦਿੱਤੀ ਗਈ ਰੂੜੀ। ਉਹਨਾਂ ਸਟੇ ਨੂੰ ਇਹ ਵਿਖਾਉਂਦੇ ਰਹੇ, ਉਹਨਾਂ ਸਾਡਾ ਕੋਈ ਕਾਗਜ਼ ਨਹੀਂ ਵੇਖੇ। ਉਹਨਾਂ ਪੁਲਿਸ ਨੇ ਸਾਨੂੰ ਪਿਛਾਂਹ ਘੇਰ ਛੱਡਿਆ ਵੀ ਅਸੀਂ ਤੁਹਾਨੂੰ ਗਾੜੀ ਨਹੀਂ ਜਾਣ ਦੇਣਾ।
ਹੂੰ, ਤੇ ਹੁਣ ਕੀ ਕਰਕੇ ਕਰਕੇ ਕੀ ਲੈ ਕੇ ਗਏ?
ਬੀਜ ਸਾਰਾ।
ਹੁਣ ਇਹ ਖੁਰਲੀ ਢਾਹ ਕੇ ਤੇ ਚਲ ਗਿਆ ਜੀ, ਰੂੜੀ ਵੀ ਸਾਡੀ ਖਿਲਾਰ ਕੇ ਚਲ ਗਏ ਆ ਜੀ।
ਹੂੰ।
ਤੇ ਗਾੜੀਆਂ ਹੁਣ ਧਮਕੀ ਦਿੰਦੇ ਵੀ ਸਵੇਰੇ ਇੱਟਾਂ ਲਾਈਆਂ ਜਾਣਗੀਆਂ, ਜੇ ਤੁਸੀਂ ਡੋਕਣ ਦੀ ਕੋਸ਼ਿਸ਼ ਕਰੋਗੇ ਤੁਹਾਡੇ ਤੇ ਐਫ ਆਈ ਆਰ ਦਰਜ ਕੀਤੀ ਜਾਏਗੀ।
ਹੁਣ ਮੰਗ ਕੀ ਤੁਹਾਡੀ?
ਮੰਗ ਸਾਡੀ ਇਹੋ ਜੀ ਪ੍ਰਸ਼ਾਸਨ ਕੋਲੋਂ ਕਿ ਜੋ ਕੋਰਟ ਦਾ ਫੈਸਲਾ ਜਿੰਨਾ ਚਿਰ ਆਉਂਦਾ ਨਹੀਂ ਉਹਨਾਂ ਚਿਰ ਪਿਆ ਨਹੀਂ ਬਣਨਾ ਚਾਹੀਦਾ, ਤੇ ਜੋ ਮੇਰਾ ਸਟੇ ਆਰਡਰ ਦੇ ਉੱਤੇ ਇਹਨਾਂ ਨੇ ਉਲੰਘਣਾ ਕੀਤੀ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਮਾਮਲਾ ਜੀ ਉਹ ਪੰਚਾਇਤ ਦਾ ਰਸਤਾ ਸੀਗਾ, ਉਹ ਨਜਾਇਜ਼ ਕਿਸੇ ਨੇ ਉਹਦੇ ਵਿੱਚ ਕਬਜ਼ਾ ਕੀਤਾ।
ਕਿੰਨੇ ਚਿਰ? ਅੱਛਾ।
ਕਬਜ਼ਾ ਵੀ ਨਹੀਂ ਸੀਗਾ ਜੇ ਖੁਰਲੀ ਬਣਾਈ ਸੀਗੀ। ਬਥੇਰੀ ਵਾਰੀ ਉਹਨਾਂ ਨੂੰ ਬੋਲਿਆ ਸੀ ਵੀ ਇਹਨੂੰ ਹਟਾ ਲਓ, ਹਟਾ ਲਓ, ਨਹੀਂ ਹਟਾਉਂਦੇ ਸੀਗੇ। ਅਤੇ ਉਹਦਾ ਫਿਰ ਕੋਰਟ 'ਚ ਕੇਸ ਚੱਲਿਆ ਡੀ ਡੀ ਪੀ ਓ ਸਾਹਿਬ ਦੀ ਅਦਾਲਤ ਦੇ ਵਿੱਚ, ਉਹ ਤੋਂ ਫੈਸਲਾ ਹੋਇਆ। ਫੈਸਲੇ ਤੋਂ ਬਾਅਦ 'ਚ ਫਿਰ ਉਹਦਾ ਆਪਣਾ ਕਬਜ਼ਾ ਲੈਣਾ ਸੀਗਾ ਅਸੀਂ ਪ੍ਰੋਪਰ ਚੈਨਲ ਜੋ ਜੋ ਪ੍ਰੋਪਰ ਬਣਦੀ ਸੀਗੀ ਸਾਰੀ ਡਾਕੂਮੈਂਟ ਕਰਕੇ ਤਿਆਰ, ਸਾਰੀ ਫਾਰਮੈਲਿਟੀ ਪੂਰੀ ਕਰਕੇ ਫਿਰ ਉਹ ਖੁਰਲੀ ਜਿਹੜੀ ਅੱਜ ਅਸੀਂ ਉੱਥੋਂ ਰਿਮੂਵ ਕਰਵਾ ਤੀ ਆ ਅਤੇ ਰਸਤਾ ਜਿਹੜਾ ਬਹਾਲ ਕਰਵਾ ਤਾ ਵਾ ਜੀ।
ਜਿਹੜੇ ਰੇਸ਼ਮ ਸਿੰਘ ਤੇ ਅਵਤਾਰ ਸਿੰਘ ਜੀ, ਉਹ ਕਹਿੰਦੇ ਰਸਤਾ ਸਾਡਾ ਹੈਗਾ ਵਾ, ਸਰਕਾਰੀ ਨਹੀਂ ਹੈਗਾ। ਜਿਹੜਾ ਸਰਕਾਰੀ ਉਹ ਵੱਖਰਾ ਰਸਤਾ ਜਿਹੜਾ ਉਹ ਲੰਘਦਾ।
ਭਾਅ ਜੀ ਦੋ ਵਾਰੀ ਨਿਸ਼ਾਨਦੇਹੀ ਹੋਈ ਆ।
ਹੂੰ
ਪਹਿਲਾਂ ਪਟਵਾਰੀ ਨੇ ਫੀਤੇ ਨਾਲ ਕੀਤੀ ਆ, ਉਹ ਕਹਿੰਦੇ ਸਾਨੂੰ ਨਹੀਂ ਪ੍ਰਵਾ ਪ੍ਰਵਾਨ ਹੈ। ਉਹ ਤੋਂ ਬਾਅਦ 'ਚ ਉਹਨਾਂ ਨੇ ਫਿਰ ਕੰਪਿਊਟਰ ਨਾਲ ਨਿਸ਼ਾਨਦੇਹੀ ਕਰਾਈ ਆ, ਤੋ ਆਪ ਹੀ ਕਹਿਣ ਡੇ ਆ ਵੀ ਆਹ ਇੱਥੇ ਪੋਲ ਗੱਡਿਆ ਵਾ, ਇੱਥੋਂ ਤੱਕ ਸਾਡੀ ਨਿਸ਼ਾਨਦੇਹੀ ਆ ਅਤੇ ਇਹ ਪਿਆ ਵਾ।
ਹੂੰ ਹੂੰ
ਉਹ ਸਾਰਾ ਉੱਥੇ ਪ੍ਰੋਪਰ ਜਿੱਥੇ ਜਿੱਥੇ ਉਹਦੇ ਨਾਲ ਕੰਪਿਊਟਰ ਨਾਲ ਉਹਦੀ ਹੋਈ ਹੈ ਸਾਰੀ ਨਿਸ਼ਾਨਦੇਹੀ, ਉਹਦੇ ਵਿੱਚ ਕੋਈ ਇੱਕ ਇੰਚ ਵੀ ਨਹੀਂ ਇੱਧਰ ਉੱਧਰ ਕਰ ਸਕਦਾ ਅਤੇ ਨਾ ਸਾਨੂੰ ਲੋੜ ਹੀ ਕਰਨ ਦੀ।
ਲੇਕਿਨ ਉਹ ਕਹਿੰਦੇ ਸਾਡੇ ਕੋਲ ਸਟੇ ਹੈਗਾ ਵਾ, ਅਸੀਂ ਸਟੇ ਵਿਖਾਇਆ, ਉਹਨਾਂ ਨੇ ਮੰਨਿਆ ਨਹੀਂ ਸਟੇ।
ਨਹੀਂ, ਕੋਈ ਸਟੇਅ ਨਹੀਂ ਗਾ ਜੀ। ਪੁਲਿਸ ਵਾਲੇ ਸਾਡੇ ਨਾਲ ਸੀ, ਪੁਲਿਸ ਵਾਲਿਆਂ ਨੇ ਵੀ ਪੁੱਛਿਆ ਉਹਨਾਂ ਨੂੰ ਪਹਿਲਾਂ ਵੀ ਜੇ ਤੁਹਾਡੇ ਕੋਲ ਸਟੇਅ ਹੈਗਾ ਦੇ ਦਿਓ, ਅਤੇ ਕੋਈ ਸਟੇਅ ਨਹੀਂ ਗਾ। ਸਟੇਅ ਦਿੰਦੇ ਤਾਂ ਅਸੀਂ ਵੇਖ ਲੈਂਦੇ, ਸਾਨੂੰ ਕੋਈ ਨਾ ਸਟੇਅ ਦੀ ਕਾਪੀ ਨਹੀਂ ਗੀ ਦਿੱਤੀ ਹੈਗੀ।
ਹੂੰ ਹੂੰ ਉੱਧਰ ਉਹਨਾਂ ਨੇ ਕਿਹਾ ਵੀ ਤੁਹਾਨੂੰ ਪੁਲਿਸ ਵਾਲੇ ਵੀ ਤੁਹਾਨੂੰ ਧਮਕਾ ਰਹੇ, ਤੁਹਾਡੇ ਪਰਚਾ ਦਰਜ ਕਰਨਾ, ਤੁਸੀਂ ਅੱਗੇ ਆਏ ਤੁਸੀਂ ਨਾ ਜਾਂ ਤੁਹਾਨੂੰ ਸਾਹਮਣੇ ਨਹੀਂ ਆਉਣ ਦਿੱਤਾ।
ਨਹੀਂ, ਕਿਉਂ ਧਮਕਾਉਣਾ ਕਿਉਂ ਹੈ ਜੀ ਜਿਹੜਾ? ਨਹੀਂ ਭਾਅ ਜੀ, ਛੇ ਮਹੀਨੇ ਤੋਂ ਵੱਧ ਟਾਈਮ ਹੋ ਗਿਆ ਵਾ ਜਦੋਂ ਦੇ ਸਾਰੇ ਕਾਗਜ਼ ਪੱਤਰ ਦੇਣ ਦੇ ਲੈਣ ਦੇ ਕਰਨ ਦੇ ਆ, ਬਕਾਇਦਾ ਸਾਨੂੰ ਆਰਡਰ ਹੋਏ ਨੇ। ਉਹ ਤੋਂ ਬਾਅਦ 'ਚ ਡੀ ਡੀ ਪੀ ਓ ਸਾਹਿਬ ਨੂੰ ਲਿਖਿਆ, ਡੀ ਡੀ ਪੀ ਓ ਸਾਹਿਬ ਨੇ ਡੀ ਸੀ ਸਾਹਿਬ ਨੂੰ ਲਿਖਿਆ, ਡੀ ਸੀ ਸਾਹਿਬ ਨੇ ਪੁਲਿਸ ਪ੍ਰੋਟੈਕਸ਼ਨ ਵਾਸਤੇ ਐਸ ਐਸ ਪੀ ਸਾਹਿਬ ਨੂੰ ਲਿਖਿਆ। ਥਰੂ ਪ੍ਰੋਪਰ ਚੈਨਲ ਜਦੋਂ ਜਿੱਦਾਂ ਜਿੱਦਾਂ ਕਾਰਵਾਈ ਹੋਈ ਆ, ਫਿਰ ਸਾਰਾ ਕਰਕੇ ਡਾਕੂਮੈਂਟ ਸਾਰੇ ਤਿਆਰ ਕਰਕੇ ਜੋ ਬਿਲਕੁਲ ਸਹੀ ਆ ਉਹ ਅਸੀਂ ਕੀਤਾ ਵਾ, ਗਲਤ ਕੋਈ ਕੰਮ ਨਹੀਂ ਕੀਤਾ ਜੀ।
ਲੇਕਿਨ ਉਹ ਕਹਿ ਰਹੇ ਤੁਹਾਡਾ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਵਾ।
ਨਹੀਂ ਸਰ, ਜੇ ਹੁੰਦਾ ਤਾਂ ਵਿਖਾ ਦਿੰਦੇ।
ਹੂੰ
ਅੱਗੇ ਵੀ ਛੇ ਮਹੀਨੇ ਹੋ ਗਏ, ਜੇ ਹੁੰਦੇ ਤਾਂ ਸਾਡੇ ਕੋਲ ਦੱਸ ਦਿੰਦੇ। ਇਹ ਉਹਨਾਂ ਨੇ ਕਿਹਾ ਸਾਡੀ ਕੋਈ ਅਪੀਲ ਪਈ ਆ, ਜੇ ਕੋਈ ਸਟੇਅ ਹੁੰਦਾ ਦੇ ਦਿੰਦੇ ਤਾਂ ਕੋਈ ਗੱਲ ਨਹੀਂ, ਕੋਈ ਸਟੇਅ ਨਹੀਂ ਹੈਗਾ ਜੀ।
ਹੁਣ ਅਗਲਾ ਪ੍ਰੋਸੈਸ ਕੀ ਤੁਹਾਡਾ ਉੱਥੇ? ਕੋਈ ਇੱਟਾਂ ਵਗੈਰਾ ਵੀ ਲਗਾ ਰਹੇ ਨੇ ਕੋਈ?
ਹਾਂਜੀ ਹਾਂਜੀ, ਉਹ ਰਸਤਾ ਜਿਹੜਾ ਪੰਚਾਇਤ ਦਾ ਵਾ, ਜੇ ਪੰਚਾਇਤ ਕੋਲ ਫੰਡ ਅਵੇਲੇਬਲ ਹੋਣਗੇ ਤਾਂ ਉਹਨੂੰ ਪੱਕਾ ਕਰਵਾ ਤਾ ਜਾਊਗਾ।
ਨਿਸ਼ਾਨਦੇਹੀ ਪਹਿਲੇ ਹੋਈ ਕਿ ਕਿੱਥੇ ਰਸਤਾ ਨਿਕਲਦਾ?
ਹਾਂਜੀ ਹਾਂਜੀ, ਨਿਸ਼ਾਨਦੇਹੀ ਹੋ ਕੇ ਫੇਰ ਹੀ ਹੋਇਆ ਸਾਰਾ ਕੰਮ।
S M Z News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਹੈਰਾਨ ਕਰ ਦੇਣ ਵਾਲਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਸਾਂਗੜਾ ਤੋਂ ਸਾਹਮਣੇ ਆਇਆ ਹੈ, ਜਿਸ ਵਿੱਚ ਅਵਤਾਰ ਸਿੰਘ ਨਾਂ ਦੇ ਪਿੰਡ ਵਾਸੀ ਨੇ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਉੱਤੇ ਉਸ ਦੀ ਪੁਸ਼ਤੈਨੀ ਜ਼ਮੀਨ ਚੋਂ ਰਾਹ ਕੱਢਣ ਲਈ ਗਲਤ ਨਿਸ਼ਾਨਦਾਹੀ ਕਰਨ ਦੇ ਦੋਸ਼ ਲਾਏ ਨੇ।
ਗੱਲ ਕੋਈ ਨਹੀਂ, ਤੁਹਾਨੂੰ ਦੱਸਣ ਡਿਆ ਵੀ ਆ ਇੱਧਰ ਆਉਂਦਾ ਏ। ਇਹਨਾਂ ਧੱਕੇ ਨਾਲ ਪਹਿਲਾਂ ਪ- ਖੁਰਲੀ ਸਾਡੀ ਬਣੀ ਆ, ਇਹਨਾਂ ਧੱਕੇ ਨਾਲ ਪੈਲੀ ਆ ਦੋ ਬਣੀ ਇਹਨਾਂ ਦੀ ਪੈ- ਜਿਹਨਾਂ ਵੇਚਦੀ ਜਾਂਦਾ, ਤੇ ਜਿਹੜਾ ਅਸਲ ਨਿਸ਼ਾਨ ਦੇ ਪਹਿਲੋਂ ਹੋਈ ਆ ਉਹ ਤੇ ਇਹਨਾਂ ਪੰਚਾਇਤ ਨੇ ਮੁੜ ਕੇ ਉੱਥੇ ਇਹਨਾਂ ਦਾ ਕਰਕੇ ਕਾਲਾ ਮਾਲਾ ਤੇ ਇਹਨਾਂ ਸਿੱਧਾ ਹੀ ਸਿੱਧੀ ਬੰਨਤੀ ਸਾਡੇ। ਅਸੀਂ ਤਾਂ ਦੋ ਸਾਲ ਡੱਕ ਡੱਕ ਛੱਡੀ ਆ ਤੇ ਹੁਣ ਇਹਨਾਂ ਪਾ ਕੇ ਜ਼ੋਰ ਐਮਐਲ ਨੇ ਪਵਾ ਕੇ ਤੇ ਉਹਨੇ ਧੱਕੇ ਨਾਲ ਸਾਡਾ ਕਰਤਾ ਕੰਮ ਜਿਹੜਾ।
ਕਿਹੜੇ ਐਮਐਲਏ?
ਇਹ ਆਪਣਾ ਇਹ ਰਮਦਾਸ ਡੀ ਸੀ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਵੀ ਸਾਡਾ ਤਾਂ ਇਹਨਾਂ ਦਾ ਪਰਚਾ ਹੋਣਾ ਚਾਹੀਦਾ, ਇਹਨਾਂ ਦਾ ਜੋ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਜਿ- ਜਿੱਥੇ ਪਿਆ ਹੁੰਦਾ ਉੱਥੇ ਬੰਨਣ। ਨਿਸ਼ਾਨਦੇਹੀ ਜਿਹੜੀ ਕਰਾਈ ਉਹ ਇਹਨਾਂ ਕਿਤੇ ਜਾ ਕੇ ਇੱਥੋਂ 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 ਇੱਥੇ ਰੱਖ ਕੇ ਇੱਥੋਂ ਸਿੱਧੀ ਨਿਸ਼ਾਨਦੇਹੀ ਕਰਦੀ, ਕਿਤੇ ਨਹੀਂ ਨਾ ਗਏ।
ਇਹ ਤੁਹਾਡਾ ਕਬਜ਼ਾ ਕਿ ਤੁਹਾਡੀ ਅ, ਜੱਦੀ ਪੁੱਤੀ ਜਗ੍ਹਾ?
ਜੱਦੀ ਆ ਜੀ, ਜੱਦੀ ਜ਼ਮੀਨ ਆ, ਜੱਦੀ ਜ਼ਮੀਨ। ਉਹ ਉਹ ਵੀ ਭਰਾ ਦੋਵੇਂ ਉਹ ਜ- ਜ- ਜਿਹੜਾ ਅਗਲੇ ਬੰਨੇ ਆ, ਜੱਦੀ ਆ, ਜੱਦੀ ਸਾਂਝਾ ਖਾਤਾ।
ਮਾਮਲਾ ਹੈ ਜੀ, ਇੱਕ ਸਾਡੇ ਹੱਥ ਆ ਉੱਥੇ ਸਰਕਾਰੀ ਪਾਇਆ ਜਾਂਦਾ ਵਾ, ਜਿਹਦੀ ਸਰਕਾਰੀ ਪਾਏ ਦੀ ਨਿਸ਼ਾਨਦੇਹੀ ਜਿਹੜੀ ਹੋ ਚੁੱਕੀ ਸੀ ਉਹ ਬਿਲਕੁਲ ਸਹੀ ਹੋਈ ਸੀ, ਪਰ ਪੰਚਾਇਤ ਨੇ ਉਹਦੇ ਉਲਟ ਪਾਇਆ ਬੰਨ੍ਹ ਦਿੱਤਾ। ਉਲਟ ਪਾਇਆ ਬੰਨ੍ਹ ਕੇ ਉਹਦੇ ਦੋ ਤਿੰਨ ਸਾਲ ਬਾਅਦ ਫੇਰ ਨਿਸ਼ਾਨਦੇਹੀ ਇੱਕ ਕਰਾ ਕੇ ਤੇ ਉਹਦੇ ਉੱਤੇ ਪਾਏ ਦੇ ਬਣਾਤੀ। ਪਹਿਲੀ ਨਿਸ਼ਾਨਦੇਹੀ ਨੂੰ ਕਹਿ ਤਾ ਵੀ ਅਸੀਂ ਨਹੀਂ ਮਨਜ਼ੂਰ ਕਰਦੇ।
ਜਦੋਂ ਨਿਸ਼ਾਨਦੇਹੀ ਹੋਈ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਅਸੀਂ ਰੋਕਿਆ ਜੀ, ਉਹਨਾਂ ਸਾਡੀ ਕੋਈ ਨਹੀਂ ਮੰਨੀ, ਜ਼ਬਰਦਸਤੀ ਸਾਡੇ ਨਾਲ ਨਾ ਕੀਤੀ ਵੀ ਅਸੀਂ ਕਰਕੇ ਹੀ ਜਾਣੀ ਆ।
ਸੁਣੀ ਉਹਨਾਂ
ਹੂੰ
ਫਿਰ ਉੱਥੇ ਸਾਡੀ ਜਿਹੜੀ ਆ ਉਹ ਮਾਲਕੀ ਸੀ, ਉਹਦੇ ਵਿੱਚ ਸਾਡੀ ਖੁਰਲੀ ਜਿਹੜੀ ਉਹ ਡੰਗਰਾਂ ਦੀ ਬਣੀ ਹੋਈ ਸੀ। ਅੱਜ ਤੋਂ ਅੱਠ ਸਾਲ ਪਹਿਲਾਂ ਸਾਡੀ ਖੁਰਲੀ ਉਹ ਜਿਹੜੀ ਆ ਬਣੀ ਹੋਈ ਆ, ਪਰ ਅੱਜ ਮਹਿਕਮੇ ਨੇ ਆਣ ਕੇ ਸਾਡੇ ਨਾਲ ਜ਼ਬਰਦਸਤੀ ਕਰਕੇ ਉਹ ਖੁਰਲੀ ਵੀ ਢਾਹ ਦਿੱਤੀ ਆ, ਜਿਹਦੇ ਇਤਰਾਜ਼ ਵਿੱਚ ਅਸੀਂ ਨਿਸ਼ਾਨਦੇਹੀ ਦੇ ਸਿਵਲ ਵਿੱਚ ਕੋਰਟ ਦੇ ਵਿੱਚ ਕੇਸ ਤੇ ਸੈਸ਼ਨ ਕੋਰਟ ਦੇ ਵਿੱਚ ਲਾਇਆ, ਪਰ ਉਹਨਾਂ ਨੇ ਕਿਸੇ ਵੀ ਕੋਰਟ ਨੂੰ ਨਹੀਂ ਮੰਨਿਆ ਹੋਇਆ। ਉਸ ਦੇ ਬਾਵਜੂਦ ਸਰਕਾਰੀ ਪਏ ਨੂੰ ਛੱਡ ਕੇ ਜਿਹੜੀ ਸਾਡੀ ਆਪਣੀ ਮਾਲਕੀ ਆ, ਮੇਰੇ ਨਾਲ ਰਜਿਸਟਰੀ ਆ, ਜਿਹਦਾ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਦੇ ਉੱਤੇ ਸਟੇ ਆਰਡਰ ਰੈਗੂਲਰ ਚੱਲ ਰਿਹਾ ਵਾ, ਪਰ ਉਹਨਾਂ ਸਟੇ ਨੂੰ ਵੀ ਨਾ ਮੰਨਦਿਆਂ ਹੋਇਆ ਕੋਈ ਵੀ ਸਾਡਾ ਡਾਕੂਮੈਂਟਸ ਨਹੀਂ ਵੇਖਿਆ। ਉਹ ਸਾਡੀ ਰੂੜੀ ਵੀ ਚੁੱਕ ਕੇ ਤੇ ਖਿਲਾਰ ਚੁੱਕੇ ਆ ਤੇ ਮੁੜ ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਇੱਥੋਂ ਭਾਜੋ, ਨਹੀਂ ਤੇ ਤੁਹਾਡੇ ਉੱਤੇ ਐਫ ਆਈ ਆਰ ਦਰਜ ਕਰਤੀ ਜਾਊਗੀ। ਸਾਡੇ ਨਾਲ ਜ਼ਬਰਦਸਤੀ ਹੋਈ ਆ, ਖੁਰਲੀ ਵੀ ਢਾਤੀ ਆ, ਰੂੜੀ ਵੀ ਸੁੱਟਤੀ ਆ, ਸਾਰੀ ਖਿਲਾਰ ਖਲੂਰ ਗਏ ਆ। ਦਰਬਾਰਾ ਸਿੰਘ, ਮੇਹਰ ਸਿੰਘ, ਖੁਸ਼ਵੰਤ ਸਿੰਘ ਤੇ ਗ੍ਰਾਮ ਪੰਚਾਇਤ ਤੇ ਐਸ ਐਚ ਓ ਚਾਟੀਵਿੰਡ ਬਲਕਾਰ ਸਿੰਘ ਜੀ ਨੇ ਤੇ ਬੀਡੀਓ ਸੈਕਟਰੀ ਸਾਹਿਬ ਨੇ, ਸਾਰੇ ਮਹਿਕਮੇ ਬਲਾਕ ਨੇ ਸਾਡੇ ਨਾਲ ਧੱਕਾ ਕੀਤਾ ਹੈ ਜੀ।
ਹੂੰ ਜਗ੍ਹਾ ਕਿਹਦੇ ਨਾਮ ਤੇ ਬੋਲਦੀ ਪਈ ਹੈ?
ਜਗ੍ਹਾ ਜੀ ਕੁਛ ਮੇਰੇ ਡੈਡੀ ਜੀ ਸਾਂਝਾ ਖਾਤਾ, ਮੁਚਲਕਾ ਖਾਤਾ ਸਰਦਾਰ ਰੇਸ਼ਮ ਸਿੰਘ ਦੀ, ਜਿੱਥੇ ਮੇਰੀ ਖੁਰਲੀ ਆ ਜੀ, ਜਿੱਥੇ ਮੇਰੀ ਰੂੜੀ ਆ, ਉਹ ਮੈਂ ਅਵਤਾਰ ਸਿੰਘ ਆ, ਉਹ ਮੇਰੇ ਨਾਲ ਦੋ ਮਰੇ ਦੀ ਰਜਿਸਟਰੀ ਹੈ।
ਮੇਰਾ ਅੱਧਾ ਕਿੱਲਾ
ਹੂੰ ਤੁਸੀਂ ਆਪਣੇ ਡਾਕੂਮੈਂਟ ਨਹੀਂ ਦਿਖਾਏ ਇਹਨਾਂ ਨੂੰ?
ਅਸੀਂ ਦਿਖਾਇਆ ਜੀ ਉਹਨਾਂ, ਪਰ ਕੁਛ ਨਹੀਂ ਮੰਨਿਆ।
ਸਾਰਾ ਕੁਝ ਉਹਨਾਂ ਸੁਣੀ ਨਹੀਂ
ਉਹ ਆਂਦੇ ਜੀ ਅਸੀਂ ਕੁਛ ਨਹੀਂ ਸੁਣਨਾ, ਅਸੀਂ ਸਰਕਾਰੀ ਪਾਇਆ ਬਣਾਉਣਾ ਵਾ। ਉਹਨਾਂ ਨੇ ਸਰਕਾਰੀ ਪਾਏ ਤੋਂ ਵੀ ਬਲਾਦਾ ਵੀ ਸਾਡੀ ਜਿਹੜੀ ਆ ਉਹ ਰਜਿਸਟਰੀ ਵਾਲੇ ਥਾਂ ਦੇ ਵਿੱਚੋਂ ਵੀ ਚੁੱਕ ਦਿੱਤੀ ਗਈ ਰੂੜੀ। ਉਹਨਾਂ ਸਟੇ ਨੂੰ ਇਹ ਵਿਖਾਉਂਦੇ ਰਹੇ, ਉਹਨਾਂ ਸਾਡਾ ਕੋਈ ਕਾਗਜ਼ ਨਹੀਂ ਵੇਖੇ। ਉਹਨਾਂ ਪੁਲਿਸ ਨੇ ਸਾਨੂੰ ਪਿਛਾਂਹ ਘੇਰ ਛੱਡਿਆ ਵੀ ਅਸੀਂ ਤੁਹਾਨੂੰ ਗਾੜੀ ਨਹੀਂ ਜਾਣ ਦੇਣਾ।
ਹੂੰ ਤੇ ਹੁਣ ਕੀ ਕਰਕੇ ਕਰਕੇ ਹੀ ਲੈ ਕੇ ਗਏ?
ਬੀਜ ਸਾਰਾ।
ਹੁਣ ਇਹ ਖੁਰਲੀ ਢਾਹ ਕੇ ਤੇ ਚਲ ਗਿਆ ਜੀ, ਰੂੜੀ ਵੀ ਸਾਡੀ ਖਿਲਾਰ ਕੇ ਚਲ ਗਏ ਆ ਜੀ।
ਹੂੰ
ਤੇ ਗਾੜੀਆਂ ਹੁਣ ਧਮਕੀ ਦਿੰਦੇ ਵੀ ਸਵੇਰੇ ਇੱਟਾਂ ਲਾਈਆਂ ਜਾਣਗੀਆਂ, ਜੇ ਤੁਸੀਂ ਡੋਕਣ ਦੀ ਕੋਸ਼ਿਸ਼ ਕਰੋਗੇ ਤੁਹਾਡੇ ਤੇ ਐਫ ਆਈ ਆਰ ਦਰਜ ਕੀਤੀ ਜਾਏਗੀ।
ਹੁਣ ਮੰਗ ਕੀ ਤੁਹਾਡੀ?
ਮੰਗ ਸਾਡੀ ਇਹੋ ਜੀ ਪ੍ਰਸ਼ਾਸਨ ਕੋਲੋਂ ਕਿ ਜੋ ਸਰ- ਕੋਰਟ ਦਾ ਫੈਸਲਾ ਜਿੰਨਾ ਚਿਰ ਆਉਂਦਾ ਨਹੀਂ ਉਹਨਾਂ ਚਿਰ ਪਿਆ ਨਹੀਂ ਬਣਨਾ ਚਾਹੀਦਾ, ਤੇ ਜੋ ਮੇਰਾ ਸਟੇ ਆਰਡਰ ਦੇ ਉੱਤੇ ਇਹਨਾਂ ਨੇ ਲੰਘਣਾ ਕੀਤਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਮਾਮਲਾ ਜੀ ਉਹ ਪੰਚਾਇਤ ਦਾ ਰਸਤਾ ਸੀਗਾ, ਉਹ ਨਜਾਇਜ਼ ਕਿਸੇ ਨੇ ਉਹਦੇ ਵਿੱਚ ਕਬਜ਼ਾ ਕੀਤਾ। ਕਬਜ਼ਾ ਵੀ ਨਹੀਂ ਸੀਗਾ ਜੇ ਖੁਰਲੀ ਬਣਾਈ ਸੀਗੀ। ਬਥੇਰੀ ਵਾਰੀ ਉਹਨਾਂ ਨੂੰ ਬੋਲਿਆ ਸੀ ਵੀ ਇਹਨੂੰ ਹਟਾ ਲਓ, ਹਟਾ ਲਓ, ਨਹੀਂ ਹਟਾਉਂਦੇ ਸੀਗੇ। ਅਤੇ ਉਹਦਾ ਫਿਰ ਕੋਰਟ 'ਚ ਕੇਸ ਚੱਲਿਆ ਡੀ ਡੀ ਪੀ ਓ ਸਾਹਿਬ ਦੀ ਅਦਾਲਤ ਦੇ ਵਿੱਚ, ਉਹ ਤੋਂ ਫੈਸਲਾ ਹੋਇਆ। ਫੈਸਲੇ ਤੋਂ ਬਾਅਦ 'ਚ ਫਿਰ ਉਹਦਾ ਆਪਣਾ ਕਬਜ਼ਾ ਲੈਣਾ ਸੀਗਾ ਅਸੀਂ ਪ੍ਰੋਪਰ ਚੈਨਲ ਜੋ ਜੋ ਪ੍ਰੋਪਰ ਬਣਦੀ ਸੀਗੀ ਸਾਰੀ ਡਾਕੂਮੈਂਟ ਕਰਕੇ ਤਿਆਰ, ਸਾਰੀ ਫਾਰਮੈਲਿਟੀ ਪੂਰੀ ਕਰਕੇ ਫਿਰ ਉਹ ਖੁਰਲੀ ਜਿਹੜੀ ਅੱਜ ਅਸੀਂ ਉੱਥੋਂ ਰਿਮੂਵ ਕਰਵਾ ਤੀ ਆ ਅਤੇ ਰਸਤਾ ਜਿਹੜਾ ਬਹਾਲ ਕਰਵਾ ਦਿੱਤਾ ਵਾ ਜੀ।
ਜਿਹੜੇ ਰੇਸ਼ਮ ਸਿੰਘ ਤੇ ਅਵਤਾਰ ਸਿੰਘ ਜੀ, ਉਹ ਕਹਿੰਦੇ ਰਸਤਾ ਸਾਡਾ ਹੈਗਾ ਵਾ, ਸਰਕਾਰੀ ਨਹੀਂ ਹੈਗਾ। ਜਿਹੜਾ ਸਰਕਾਰੀ ਉਹ ਵੱਖਰਾ ਰਸਤਾ ਜਿਹੜਾ ਉਹ ਲੰਘਦਾ।
ਭਾਅ ਜੀ ਦੋ ਵਾਰੀ ਨਿਸ਼ਾਨਦੇਹੀ ਹੋਈ ਆ। ਪਹਿਲਾਂ ਪਟਵਾਰੀ ਨੇ ਫੀਤੇ ਨਾਲ ਕੀਤੀ ਆ, ਉਹ ਕਹਿੰਦੇ ਸਾਨੂੰ ਨਹੀਂ ਪ੍ਰਵਾ ਪ੍ਰਵਾਨ ਹੈ। ਉਹ ਤੋਂ ਬਾਅਦ 'ਚ ਉਹਨਾਂ ਨੇ ਫਿਰ ਕੰਪਿਊਟਰ ਨਾਲ ਨਿਸ਼ਾਨਦੇਹੀ ਕਰਾਈ ਆ, ਤੋ ਆਪ ਹੀ ਕਹਿਣ ਡੇ ਆ ਵੀ ਆਹ ਇੱਥੇ ਪੋਲ ਗੱਡਿਆ ਵਾ, ਇੱਥੋਂ ਤੱਕ ਸਾਡੀ ਨਿਸ਼ਾਨਦੇਹੀ ਆ ਅਤੇ ਇਹ ਪਿਆ ਵਾ।
ਹੂੰ ਹੂੰ
ਉਹ ਸਾਰਾ ਉੱਥੇ ਪ੍ਰੋਪਰ ਜਿੱਥੇ ਜਿੱਥੇ ਉਹਦੇ ਨਾਲ ਕੰਪਿਊਟਰ ਨਾਲ ਉਹਦੀ ਹੋਈ ਹੈ ਸਾਰੀ ਨਿਸ਼ਾਨਦੇਹੀ, ਉਹਦੇ ਵਿੱਚ ਕੋਈ ਇੱਕ ਇੰਚ ਵੀ ਨਹੀਂ ਇੱਧਰ ਉੱਧਰ ਕਰ ਸਕਦਾ ਅਤੇ ਨਾ ਸਾਨੂੰ ਲੋੜ ਹੀ ਕਰਨ ਦੀ।
ਲੇਕਿਨ ਉਹ ਕਹਿੰਦੇ ਸਾਡੇ ਕੋਲ ਸਟੇ ਹੈਗਾ ਵਾ, ਅਸੀਂ ਸਟੇ ਵਿਖਾਇਆ, ਉਹਨਾਂ ਨੇ ਮੰਨਿਆ ਨਹੀਂ ਸਟੇ।
ਨਹੀਂ, ਕੋਈ ਸਟੇਅ ਨਹੀਂ ਗਾ ਜੀ। ਪੁਲਿਸ ਵਾਲੇ ਸਾਡੇ ਨਾਲ ਸੀ, ਪੁਲਿਸ ਵਾਲਿਆਂ ਨੇ ਵੀ ਪੁੱਛਿਆ ਉਹਨਾਂ ਨੂੰ ਪਹਿਲਾਂ ਵੀ ਜੇ ਤੁਹਾਡੇ ਕੋਲ ਸਟੇਅ ਹੈਗਾ ਦੇ ਦਿਓ, ਅਤੇ ਕੋਈ ਸਟੇਅ ਨਹੀਂ ਗਾ। ਸਟੇਅ ਦਿੰਦੇ ਤਾਂ ਅਸੀਂ ਵੇਖ ਲੈਂਦੇ, ਸਾਨੂੰ ਕੋਈ ਨਾ ਸਟੇਅ ਦੀ ਕਾਪੀ ਨਹੀਂ ਗੀ ਦਿੱਤੀ ਹੈਗੀ।
ਹੂੰ ਹੂੰ ਉੱਧਰ ਉਹਨਾਂ ਨੇ ਕਿਹਾ ਵੀ ਤੁਹਾਨੂੰ ਪੁਲਿਸ ਵਾਲੇ ਵੀ ਤੁਹਾਨੂੰ ਧਮਕਾ ਰਹੇ, ਤੁਹਾਡੇ ਪਰਚਾ ਦਰਜ ਕਰਨਾ, ਤੁਸੀਂ ਅੱਗੇ ਆਏ ਤੁਸੀਂ ਤਾਂ ਜਾਂ ਤੁਹਾਨੂੰ ਸਾਹਮਣੇ ਨਹੀਂ ਆਉਣ ਦਿੱਤਾ।
ਨਹੀਂ, ਕਿਉਂ ਧਮਕਾਉਣਾ ਕਿਉਂ ਆ ਜੀ ਜਿਹੜਾ? ਨਹੀਂ ਭਾਅ ਜੀ, ਛੇ ਮਹੀਨੇ ਤੋਂ ਵੱਧ ਟਾਈਮ ਹੋ ਗਿਆ ਵਾ ਜਦੋਂ ਦੇ ਸਾਰੇ ਕਾਗਜ਼ ਪੱਤਰ ਦੇਣ ਦੇ ਲੈਣ ਦੇ ਕਰਨ ਦੇ ਆ, ਬਕਾਇਦਾ ਸਾਨੂੰ ਆਰਡਰ ਹੋਏ ਨੇ। ਉਹ ਤੋਂ ਬਾਅਦ 'ਚ ਡੀ ਡੀ ਪੀ ਓ ਸਾਹਿਬ ਨੂੰ ਲਿਖਿਆ, ਡੀ ਡੀ ਪੀ ਓ ਸਾਹਿਬ ਨੇ ਡੀ ਸੀ ਸਾਹਿਬ ਨੂੰ ਲਿਖਿਆ, ਡੀ ਸੀ ਸਾਹਿਬ ਨੇ ਪੁਲਿਸ ਪ੍ਰੋਟੈਕਸ਼ਨ ਵਾਸਤੇ ਐਸ ਐਸ ਪੀ ਸਾਹਿਬ ਨੂੰ ਲਿਖਿਆ। ਥਰੂ ਪ੍ਰੋਪਰ ਚੈਨਲ ਜਦੋਂ ਜਿੱਦਾਂ ਜਿੱਦਾਂ ਕਾਰਵਾਈ ਹੋਈ ਆ, ਫਿਰ ਸਾਰਾ ਕਰਕੇ ਡਾਕੂਮੈਂਟ ਸਾਰੇ ਤਿਆਰ ਕਰਕੇ ਜੋ ਬਿਲਕੁਲ ਸਹੀ ਆ ਉਹ ਅਸੀਂ ਕੀਤਾ ਵਾ, ਗਲਤ ਕੋਈ ਕੰਮ ਨਹੀਂ ਕੀਤਾ ਜੀ।
ਲੇਕਿਨ ਉਹ ਕਹਿ ਰਹੇ ਤੁਹਾਡਾ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਵਾ।
ਨਹੀਂ ਸਰ, ਜੇ ਹੁੰਦਾ ਤਾਂ ਵਿਖਾ ਦਿੰਦੇ।
ਹੂੰ
ਅੱਗੇ ਵੀ ਛੇ ਮਹੀਨੇ ਹੋ ਗਏ, ਜੇ ਹੁੰਦੇ ਤਾਂ ਸਾਡੇ ਕੋਲ ਦੱਸ ਦਿੰਦੇ। ਇਹ ਉਹਨਾਂ ਨੇ ਕਿਹਾ ਸਾਡੀ ਕੋਈ ਅਪੀਲ ਪਈ ਆ, ਜੇ ਕੋਈ ਸਟੇਅ ਹੁੰਦਾ ਦੇ ਦਿੰਦੇ ਤਾਂ ਕੋਈ ਗੱਲ ਨਹੀਂ। ਕੋਈ ਸਟੇਅ ਨਹੀਂ ਹੈਗਾ ਜੀ।
ਹੁਣ ਅਗਲਾ ਪ੍ਰੋਸੈਸ ਕੀ ਤੁਹਾਡਾ ਉੱਥੇ? ਕੋਈ ਇੱਟਾਂ ਵਗੈਰਾ ਵੀ ਲਗਾ ਰਹੇ ਨੇ ਕੋਈ?
ਹਾਂਜੀ ਹਾਂਜੀ, ਉਹ ਰਸਤਾ ਜਿਹੜਾ ਪੰਚਾਇਤ ਦਾ ਵਾ, ਜੇ ਪੰਚਾਇਤ ਕੋਲ ਫੰਡ ਅਵੇਲੇਬਲ ਹੋਣਗੇ ਤਾਂ ਉਹਨੂੰ ਪੱਕਾ ਕਰਵਾ ਦਿੱਤਾ ਜਾਊਗਾ।
ਨਿਸ਼ਾਨਦੇਹੀ ਪਹਿਲੇ ਹੋਈ ਉਹਦੀ ਕਿ ਕਿੱਥੇ ਰਸਤਾ ਨਿਕਲਦਾ?
ਹਾਂਜੀ ਹਾਂਜੀ, ਨਿਸ਼ਾਨਦੇਹੀ ਹੋ ਕੇ ਫੇਰ ਹੀ ਹੋਇਆ ਸਾਰਾ ਕੰਮ।
S M Z News ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ। ਹੈਰਾਨ ਕਰ ਦੇਣ ਵਾਲਾ ਮਾਮਲਾ ਅੰਮ੍ਰਿਤਸਰ ਦੇ ਪਿੰਡ ਸਾਂਗੜਾ ਤੋਂ ਸਾਹਮਣੇ ਆਇਆ ਹੈ, ਜਿਸ ਵਿੱਚ ਅਵਤਾਰ ਸਿੰਘ ਨਾਂ ਦੇ ਪਿੰਡ ਵਾਸੀ ਨੇ ਗ੍ਰਾਮ ਪੰਚਾਇਤ ਅਤੇ ਪ੍ਰਸ਼ਾਸਨਿਕ ਅਧਿਕਾਰੀਆਂ ਉੱਤੇ ਉਸ ਦੀ ਪੁਸ਼ਤੈਨੀ ਜ਼ਮੀਨ ਚੋਂ ਰਾਹ ਕੱਢਣ ਲਈ ਗਲਤ ਨਿਸ਼ਾਨਦਾਹੀ ਕਰਨ ਦੇ ਦੋਸ਼ ਲਾਏ ਨੇ।
ਗੱਲ ਕੋਈ ਨਹੀਂ, ਤੁਹਾਨੂੰ ਦੱਸਣ ਡਿਆ ਵੀ ਆ ਪਿਆ ਇੱਧਰ ਆਉਂਦਾ ਏ। ਇਹਨਾਂ ਧੱਕੇ ਨਾਲ ਪਹਿਲਾਂ ਪ- ਖੁਰਲੀ ਸਾਡੀ ਬਣੀ ਆ, ਇਹਨਾਂ ਧੱਕੇ ਨਾਲ ਪੈਲੀ ਆ ਦੋ ਬਣੀ ਇਹਨਾਂ ਦੀ ਪੈ- ਜਿਹਨਾਂ ਵੇਚਦੀ ਜਾਂਦਾ, ਤੇ ਜਿਹੜਾ ਅਸਲ ਨਿਸ਼ਾਨ ਦੇ ਪਹਿਲੋਂ ਹੋਈ ਆ ਉਹ ਤੇ ਇਹਨਾਂ ਪੰਚਾਇਤ ਨੇ ਮੁੜ ਕੇ ਉੱਥੇ ਇਹਨਾਂ ਦਾ ਕਰਕੇ ਕਾਲਾ ਮਾਲਾ ਤੇ ਇਹਨਾਂ ਸਿੱਧਾ ਹੀ ਸਿੱਧੀ ਬੰਨਤੀ ਸਾਡੇ। ਅਸੀਂ ਤਾਂ ਦੋ ਸਾਲ ਡੱਕ ਡੱਕ ਛੱਡੀ ਆ, ਤੇ ਹੁਣ ਇਹਨਾਂ ਪਾ ਕੇ ਜ਼ੋਰ ਐਮਐਲ ਨੇ ਪਵਾ ਕੇ ਤੇ ਉਹਨੇ ਧੱਕੇ ਨਾਲ ਸਾਡਾ ਕਰਤਾ ਕੰਮ ਜਿਹੜਾ।
ਹੂੰ। ਕਿਹੜੇ ਐਮਐਲਏ?
ਇਹ ਆਪਣਾ ਇਹ ਰਮਦਾਸ ਡੀ ਸੀ ਨੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਵੀ ਸਾਡਾ ਤਾਂ ਇਹਨਾਂ ਦਾ ਪਰਚਾ ਹੋਣਾ ਚਾਹੀਦਾ, ਇਹਨਾਂ ਦਾ ਜੋ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ। ਜਿ- ਜਿੱਥੇ ਪਿਆ ਆਉਂਦਾ ਉੱਥੇ ਬੰਨਣ। ਨਿਸ਼ਾਨਦੀ ਜਿਹੜੀ ਕਰਾਈ ਉਹ ਇਹਨਾਂ ਕਿਤੇ ਜਾ ਕੇ ਇੱਥੋਂ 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 ਇੱਥੇ ਰੱਖ ਕੇ ਤੇ ਇੱਥੋਂ ਸਿੱਧੀ ਨਿਸ਼ਾਨਦੀ ਕਰਦੀ, ਕਿਤੇ ਨਹੀਂ ਨਾ ਗਏ।
ਇਹ ਤੁਹਾਡਾ ਕਬਜ਼ਾ ਕਿ ਤੁਹਾਡੀ ਅ, ਜੱਦੀ ਪੁਸ਼ਤੀ ਜਗ੍ਹਾ?
ਜੱਦੀ ਆ ਜੀ, ਜੱਦੀ ਜ਼ਮੀਨ ਆ, ਜੱਦੀ ਜ਼ਮੀਨ।
ਅੱਛਾ ਜੀ।
ਉਹ ਉਹ ਵੀ ਭਰਾ ਦੋਵੇਂ ਆ, ਉਹ ਜ- ਜ- ਜਿਹੜਾ ਅਗਲੇ ਬੰਨੇ ਆ, ਜੱਦੀ ਆ, ਜੱਦੀ ਸਾਂਝਾ ਖਾਤਾ।
ਹੂੰ।
ਮਾਮਲਾ ਹੈ ਜੀ, ਇੱਕ ਸਾਡੇ ਹਾਤਾ ਉੱਥੇ ਸਰਕਾਰੀ ਪਾਇਆ ਜਾਂਦਾ ਵਾ, ਜਿਹਦੀ ਸਰਕਾਰੀ ਪਾਏ ਦੀ ਨਿਸ਼ਾਨਦੀ ਜਿਹੜੀ ਹੋ ਚੁੱਕੀ ਸੀ ਉਹ ਬਿਲਕੁਲ ਸਹੀ ਹੋਈ ਸੀ, ਪਰ ਪੰਚਾਇਤ ਨੇ ਉਹਦੇ ਉਲਟ ਪਾਇਆ ਬੰਨ ਦਿੱਤਾ। ਉਲਟ ਪਾਇਆ ਬੰਨ ਕੇ ਉਹਦੇ ਦੋ ਤਿੰਨ ਸਾਲ ਬਾਅਦ ਫੇਰ ਨਿਸ਼ਾਨਦੀ ਇੱਕ ਕਰਾ ਕੇ ਤੇ ਉਹਦੇ ਉੱਤੇ ਪਾਏ ਦੇ ਬਣਾਤੀ। ਪਹਿਲੀ ਨਿਸ਼ਾਨਦੀ ਨੂੰ ਕਹਿ ਤਾ ਵੀ ਅਸੀਂ ਨਹੀਂ ਮਨਜ਼ੂਰ ਕਰਦੇ।
ਜਦੋਂ ਨਿਸ਼ਾਨਦੇਹੀ ਹੋਈ ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਅਸੀਂ ਰੋਕਿਆ ਜੀ, ਉਹਨਾਂ ਸਾਡੀ ਕੋਈ ਨਹੀਂ ਮੰਨੀ, ਜ਼ਬਰਦਸਤੀ ਸਾਡੇ ਨਾਲ ਨਾ ਕੀਤੀ ਵੀ ਅਸੀਂ ਕਰਕੇ ਹੀ ਜਾਣੀ ਆ।
ਸੁਣੀ ਉਹਨਾਂ ਵੀ
ਹੂੰ।
ਫਿਰ ਉੱਥੇ ਸਾਡੀ ਜਿਹੜੀ ਆ ਉਹ ਮਾਲਕੀ ਸੀ, ਉਹਦੇ ਵਿੱਚ ਸਾਡੀ ਖੁਰਲੀ ਜਿਹੜੀ ਉਹ ਡੰਗਰਾਂ ਦੀ ਬਣੀ ਹੋਈ ਸੀ। ਅੱਜ ਤੋਂ ਅੱਠ ਸਾਲ ਪਹਿਲਾਂ ਸਾਡੀ ਖੁਰਲੀ ਉਹ ਜਿਹੜੀ ਆ ਬਣੀ ਹੋਈ ਆ, ਪਰ ਅੱਜ ਮਹਿਕਮੇ ਨੇ ਆਣ ਕੇ ਸਾਡੇ ਨਾਲ ਜ਼ਬਰਦਸਤੀ ਕਰਕੇ ਉਹ ਖੁਰਲੀ ਵੀ ਢਾਹ ਦਿੱਤੀ ਆ, ਜਿਹਦੇ ਇਤਰਾਜ਼ ਵਿੱਚ ਅਸੀਂ ਨਿਸ਼ਾਨਦੀ ਦੇ ਸਿਵਲ ਵਿੱਚ ਕੋਰਟ ਦੇ ਵਿੱਚ ਕੇਸ ਤੇ ਸੈਸ਼ਨ ਕੋਰਟ ਦੇ ਵਿੱਚ ਲਾਇਆ, ਪਰ ਉਹਨਾਂ ਨੇ ਕਿਸੇ ਵੀ ਕੋਰਟ ਨੂੰ ਨਹੀਂ ਮੰਨਿਆ ਹੋਇਆ। ਉਸ ਦੇ ਬਾਵਜੂਦ ਸਰਕਾਰੀ ਪਏ ਨੂੰ ਛੱਡ ਕੇ ਜਿਹੜੀ ਸਾਡੀ ਆਪਣੀ ਮਾਲਕੀ ਆ, ਮੇਰੇ ਨਾਲ ਰਜਿਸਟਰੀ ਆ, ਜਿਹਦਾ ਮਾਨਯੋਗ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਉਹਦੇ ਉੱਤੇ ਸਟੇ ਆਰਡਰ ਰੈਗੂਲਰ ਚੱਲ ਰਿਹਾ ਵਾ, ਪਰ ਉਹਨਾਂ ਸਟੇ ਨੂੰ ਵੀ ਨਾ ਮੰਨਦਿਆਂ ਹੋਇਆ ਕੋਈ ਵੀ ਸਾਡਾ ਡਾਕੂਮੈਂਟਸ ਨਹੀਂ ਵੇਖਿਆ। ਉਹ ਸਾਡੀ ਰੂੜੀ ਵੀ ਚੁੱਕ ਕੇ ਤੇ ਖਿਲਾਰ ਚੁੱਕੇ ਆ ਤੇ ਮੁੜ ਸਾਨੂੰ ਧਮਕੀਆਂ ਵੀ ਦਿੱਤੀਆਂ ਗਈਆਂ ਵੀ ਇੱਥੋਂ ਭਾਜੋ, ਨਹੀਂ ਤੇ ਤੁਹਾਡੇ ਉੱਤੇ ਐਫ ਆਈ ਆਰ ਦਰਜ ਕਰਤੀ ਜਾਊਗੀ। ਸਾਡੇ ਨਾਲ ਜ਼ਬਰਦਸਤੀ ਹੋਈ ਆ, ਖੋਲੀ ਵੀ ਢਾਤੀ ਆ, ਰੂੜੀ ਵੀ ਸੁੱਟਤੀ ਆ, ਸਾਰੀ ਖਿਲਾਰ ਖਲੂਰ ਗਏ ਆ। ਦਰਬਾਰਾ ਸਿੰਘ, ਮੇਹਰ ਸਿੰਘ, ਖੁਸ਼ਵੰਤ ਸਿੰਘ ਤੇ ਗ੍ਰਾਮ ਪੰਚਾਇਤ ਤੇ ਐਸ ਐਚ ਓ ਚਾਟੀਵਿੰਡ ਬਲਕਾਰ ਸਿੰਘ ਜੀ ਨੇ ਤੇ ਬੀਡੀਓ ਸੈਕਟਰੀ ਸਾਹਿਬ ਨੇ, ਸਾਰੇ ਮਹਿਕਮੇ ਬਲਾਕ ਨੇ ਸਾਡੇ ਨਾਲ ਧੱਕਾ ਕੀਤਾ ਹੈ ਜੀ।
ਹੂੰ। ਜਗ੍ਹਾ ਕਿਹਦੇ ਨਾਮ ਤੇ ਬੋਲਦੀ ਪਈ ਹੈ?
ਜਗ੍ਹਾ ਜੀ ਕੁਛ ਮੇਰੇ ਡੈਡੀ ਜੀ ਸਾਂਝਾ ਖਾਤਾ, ਮੁਚਲਕਾ ਖਾਤਾ ਸਰਦਾਰ ਰੇਸ਼ਮ ਸਿੰਘ ਦੀ, ਜਿੱਥੇ ਮੇਰੀ ਖੁਰਲੀ ਆ ਜੀ, ਜਿੱਥੇ ਮੇਰੀ ਰੂੜੀ ਆ, ਉਹ ਮੈਂ ਅਵਤਾਰ ਸਿੰਘ ਆ, ਉਹ ਮੇਰੇ ਨਾਲ ਦੋ ਮਰੇ ਦੀ ਰਜਿਸਟਰੀ ਹੈ।
ਮੇਰੇ ਅੱਧਾ ਕਿੱਲਾ
ਹੂੰ। ਤੁਸੀਂ ਆਪਣੇ ਡਾਕੂਮੈਂਟ ਨਹੀਂ ਦਿਖਾਏ ਇਹਨਾਂ ਨੂੰ?
ਅਸੀਂ ਦਿਖਾਇਆ ਜੀ ਉਹਨਾਂ, ਪਰ ਕੁਛ ਨਹੀਂ ਮੰਨਿਆ।
ਸਾਰਾ ਕੁਝ ਹੈਗਾ, ਉਹਨਾਂ ਸੁਣੀ ਨਹੀਂ
ਉਹ ਆਂਦੇ ਜੀ ਅਸੀਂ ਕੁਛ ਨਹੀਂ ਸੁਣਨਾ, ਅਸੀਂ ਸਰਕਾਰੀ ਪਾਇਆ ਬਣਾਉਣਾ ਵਾ। ਉਹਨਾਂ ਨੇ ਸਰਕਾਰੀ ਪਾਏ ਤੋਂ ਵੀ ਬਲਾਦਾ ਵੀ ਸਾਡੀ ਜਿਹੜੀ ਆ ਉਹ ਰਜਿਸਟਰੀ ਵਾਲੇ ਥਾਂ ਦੇ ਵਿੱਚੋਂ ਵੀ ਚੁੱਕ ਦਿੱਤੀ ਗਈ ਰੂੜੀ। ਉਹਨਾਂ ਸਟੇ ਨੂੰ ਇਹ ਵਿਖਾਉਂਦੇ ਰਹੇ, ਉਹਨਾਂ ਸਾਡਾ ਕੋਈ ਕਾਗਜ਼ ਨਹੀਂ ਵੇਖੇ। ਉਹਨਾਂ ਪੁਲਿਸ ਨੇ ਸਾਨੂੰ ਪਿਛਾਂਹ ਘੇਰ ਛੱਡਿਆ ਵੀ ਅਸੀਂ ਤੁਹਾਨੂੰ ਗਾੜੀ ਨਹੀਂ ਜਾਣ ਦੇਣਾ।
ਹੂੰ। ਤੇ ਹੁਣ ਕੀ ਕਰਕੇ ਕਰਕੇ ਕੀ ਲੈ ਗਏ?
ਬੀਜ ਸਾਰਾ।
ਹੁਣ ਇਹ ਖੁਰਲੀ ਢਾਹ ਕੇ ਤੇ ਚਲ ਗਿਆ ਜੀ, ਰੂੜੀ ਵੀ ਸਾਡੀ ਖਿਲਾਰ ਕੇ ਚਲ ਗਏ ਆ ਜੀ।
ਹੂੰ।
ਤੇ ਗਾੜੀਆਂ ਹੁਣ ਧਮਕੀ ਦਿੰਦੇ ਵੀ ਸਵੇਰੇ ਇੱਟਾਂ ਲਾਈਆਂ ਜਾਣਗੀਆਂ, ਜੇ ਤੁਸੀਂ ਡੋਕਣ ਦੀ ਕੋਸ਼ਿਸ਼ ਕਰੋਗੇ ਤੁਹਾਡੇ ਉੱਤੇ ਐਫ ਆਈ ਆਰ ਦਰਜ ਕੀਤੀ ਜਾਏਗੀ।
ਹੁਣ ਮੰਗ ਕੀ ਤੁਹਾਡੀ?
ਮੰਗ ਸਾਡੀ ਇਹੋ ਜੀ ਪ੍ਰਸ਼ਾਸਨ ਕੋਲੋਂ ਕਿ ਜੋ ਕੋਰਟ ਦਾ ਫੈਸਲਾ ਜਿੰਨਾ ਚਿਰ ਆਉਂਦਾ ਨਹੀਂ ਉਹਨਾਂ ਚਿਰ ਪਿਆ ਨਹੀਂ ਬਣਨਾ ਚਾਹੀਦਾ, ਤੇ ਜੋ ਮੇਰਾ ਸਟੇ ਆਰਡਰ ਦੇ ਉੱਤੇ ਇਹਨਾਂ ਨੇ ਲੰਘਣਾ ਕੀਤਾ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ।
ਮਾਮਲਾ ਜੋ ਪੰਚਾਇਤ ਦਾ ਰਸਤਾ ਸੀਗਾ, ਉਹ ਨਜਾਇਜ਼ ਕਿਸੇ ਨੇ ਉਹਦੇ ਵਿੱਚ ਕਬਜ਼ਾ ਕੀਤਾ। ਕਬਜ਼ਾ ਵੀ ਨਹੀਂ ਸੀਗਾ ਜੇ ਖੁਰਲੀ ਬਣਾਈ ਸੀਗੀ। ਬਥੇਰੀ ਵਾਰੀ ਉਹਨਾਂ ਨੂੰ ਬੋਲਿਆ ਸੀ ਵੀ ਇਹਨੂੰ ਹਟਾ ਲਓ, ਹਟਾ ਲਓ, ਨਹੀਂ ਹਟਾਉਂਦੇ ਸੀਗੇ।
ਅਤੇ ਉਹਦਾ ਫਿਰ ਕੋਰਟ 'ਚ ਕੇਸ ਚੱਲਿਆ ਡੀ ਡੀ ਪੀ ਓ ਸਾਹਿਬ ਦੀ ਅਦਾਲਤ ਦੇ ਵਿੱਚ, ਉਹ ਤੋਂ ਫੈਸਲਾ ਹੋਇਆ। ਫੈਸਲੇ ਤੋਂ ਬਾਅਦ 'ਚ ਫਿਰ ਉਹਦਾ ਆਪਣਾ ਕਬਜ਼ਾ ਲੈਣਾ ਸੀਗਾ ਅਸੀਂ ਪ੍ਰੋਪਰ ਚੈਨਲ ਜੋ ਜੋ ਪ੍ਰੋਪਰ ਬਣਦੀ ਸੀਗੀ ਸਾਰੀ ਡਾਕੂਮੈਂਟ ਕਰਕੇ ਤਿਆਰ, ਸਾਰੀ ਫਾਰਮੈਲਿਟੀ ਪੂਰੀ ਕਰਕੇ ਫਿਰ ਉਹ ਖੁਰਲੀ ਜਿਹੜੀ ਅੱਜ ਅਸੀਂ ਉੱਥੋਂ ਰਿਮੂਵ ਕਰਵਾ ਤੀ ਹੈ ਅਤੇ ਰਸਤਾ ਜਿਹੜਾ ਬਹਾਲ ਕਰਵਾ ਤਾ ਵਾ।
ਜਿਹੜੇ ਰੇਸ਼ਮ ਸਿੰਘ ਤੇ ਅਵਤਾਰ ਸਿੰਘ ਜੀ, ਉਹ ਕਹਿੰਦੇ ਰਸਤਾ ਸਾਡਾ ਹੈਗਾ ਵਾ, ਸਰਕਾਰੀ ਨਹੀਂ ਹੈਗਾ। ਜਿਹੜਾ ਸਰਕਾਰੀ ਉਹ ਵੱਖਰਾ ਰਸਤਾ ਜਿਹੜਾ ਉਹ ਲੰਘਦਾ।
ਭਾਅ ਜੀ ਦੋ ਵਾਰੀ ਨਿਸ਼ਾਨਦੇਹੀ।